punjab ਦਾ ਰੋਨਾਲਡੋ ਕਹੇ ਜਾਣ ਵਾਲਾ ਫੁੱਟਬਾਲ ਖਿਡਾਰੀ ਹਰਜੋਤ ਸਿੰਘ, ਨਵਾਂ ਸ਼ਹਿਰ ਦੇ ਪਿੰਡ ਸੁੱਜੋ ਦਾ ਰਹਿਣ ਵਾਲਾ ਹਰਜੋਤ ਸਿੰਘ ਫੁੱਟਬਾਲ ਖੇਡ ਵਿੱਚ ਸੈਂਕੜੇ ਹੀ ਮੈਡਲ ਅਤੇ ਟਰਾਫੀਆਂ ਜਿੱਤ ਕੇ ਆਪਣੇ ਮਾਂ-ਬਾਪ ਅਤੇ ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ। ਹਰਜੋਤ ਸਿੰਘ ਫੁੱਟਬਾਲ ਦੇ ਵਿੱਚ ਕਈ ਤਰ੍ਹਾਂ ਦੇ ਟੈਲੈਂਟ ਕਰਕੇ ਲੋਕਾਂ ਦੇ ਵਿੱਚ ਕਾਫੀ ਪਾਪੂਲਰ ਹੈ। ਹਰਜੋਤ ਦੀਆਂ ਅਨੇਕਾਂ ਤਰ੍ਹਾਂ ਦੇ ਟੈਲੈਂਟ ਦੀਆਂ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਲੋਕਾਂ ਵਿੱਚ ਕਾਫੀ ਖਿੱਚ ਦਾ ਕੇਂਦਰ ਬਣ ਚੁੱਕਾ ਹੈ। ਹਰਜੋਤ ਹੱਥ ਦੀ ਉਂਗਲ ਤੇ ਫੁੱਟਬਾਲ ਘੁਮਾਉਣ ਦਾ ਵਰਲਡ ਰਿਕਾਰਡ ਵੀ ਬਣਾ ਚੁੱਕਾ ਹੈ। ਹਰਜੋਤ ਇੱਕ ਵਾਰ ਦੇ ਵਿੱਚ ਤਿੰਨ ਵਾਰ ਫੁੱਟਬਾਲ ਨੂੰ ਸਪਿਨ ਕਰ ਸਕਦਾ ਹੈ। ਹਰਜੋਤ ਨੂੰ ਉਸਦੇ ਪਰਿਵਾਰ ਦੀ ਬਹੁਤ ਸਪੋਰਟ ਰਹੀ ਹੈ। ਉਸਦੇ ਦਾਦਾ ਜੀ ਹਮੇਸ਼ਾ ਉਸਦੇ ਨਾਲ ਜਾਂਦੇ ਹਨ। ਹਰਜੋਤ ਨੇ ਬਾਕੀ ਨੌਜਵਾਨਾਂ ਨੂੰ ਵੀ ਇਹੀ ਸੰਦੇਸ਼ ਦਿੱਤਾ ਹੈ ਕਿ ਨਸ਼ੇ ਤੋਂ ਦੂਰ ਰਹਿ ਕੇ ਖੇਡ ਮੈਦਾਨ ਨਾਲ ਜੁੜਨਾ ਚਾਹੀਦਾ ਹੈ।
ਹਾਂਜੀ, ਆਪਣਾ ਨਾਮ ਕੀ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਕਦੋਂ ਤੁਹਾਨੂੰ ਸ਼ੌਕ ਪਈ ਹੈ ਖੇਲਣ ਦੀ?
ਇਹ ਮੇਰਾ ਨਾਮ ਹਰਜੋਤ ਸਿੰਘ ਆ ਜੀ ਅਤੇ ਮੈਂ ਸੁੱਜੋ ਪਿੰਡ ਦਾ ਰਹਿਣ ਵਾਲਾ ਹਾਂ ਅਤੇ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀਗਾ ਜੀ ਅਤੇ ਪ੍ਰੋਫੈਸ਼ਨਲੀ ਮੈਂ ਇਸ ਵਿੱਚ ਦੋ ਹਜ਼ਾਰ ਸੋਲਾਂ ਤੋਂ ਆਇਆ, ਜਦੋਂ ਮੈਂ ਕੋਲਜ ਲੱਗਾ ਸੀਗਾ। ਹਾਂਜੀ।
ਹੁਣ ਤੁਸੀਂ ਕੀ ਕਰ ਰਹੇ ਹੋ?
ਹੁਣ ਮੈਂ ਜੀ ਪ੍ਰਾਈਵੇਟ ਕਲੱਬ ਵਿੱਚ ਖੇਲ ਰਿਹਾ ਫਗਵਾੜੇ।
ਫਗਵਾੜੇ ਤੋਂ। ਕਿਤਨੀ ਪੜ੍ਹਾਈ ਲਿਖੀ ਕਿਤਨੀ ਆਪਣੀ?
ਪੜ੍ਹਾਈ ਜੀ ਮੈਂ ਬੀ ਏ ਕੀਤੀ ਆ ਅਤੇ ਨਾਲ ਮੈਂ ਪੀ ਜੀ ਡੀ ਸੀ ਏ ਕੀਤੀ ਹੈ।
ਅ, ਹੁਣ ਤੋਂ ਤੁਸੀਂ ਕਈ ਟਰੋਫੀ ਮੈਡਲ ਜਿੱਤੇ ਹੈ, ਤੁਹਾਨੂੰ ਦੇਖ ਰਿਹਾ ਤੁਹਾਨੂੰ ਘਰ ਤੇ, ਇਹ ਕਿੱਥੋਂ ਤੁਸੀਂ ਪ੍ਰਾਪਤ ਕੀਤੇ ਸਾਰਾ ਕੁਝ?
ਇਹ ਮੈਂ ਜੀ ਦੋ ਮੈਂ ਮੇਰੇ ਕੋਲ ਹੈਗੀਆਂ ਸੀਨੀਅਰ ਸਟੇਟ ਦੇ ਗੋਲਡ ਅਤੇ ਮੈਂ ਯੂਨੀਵਰਸਿਟੀ ਖੇਲਿਆ ਹੋਇਆ ਅਤੇ ਨਾਲ ਹੀ ਮੈਂ ਖੇਲੋ ਇੰਡੀਆ ਖੇਲਿਆ ਹੋਇਆ।
ਉਹ ਵੀ ਖੇਲੇ। ਇਹ ਵਰਲਡ ਇੱਕ ਵਰਲਡ ਵਾਈਡ ਰਿਕਾਰਡ ਮਿਲਿਆ ਤੁਹਾਨੂੰ, ਇਹ ਕਿਸ ਤਰ੍ਹਾਂ ਮਿਲਿਆ ਤੁਹਾਨੂੰ?
ਇਹ ਮੈਨੂੰ ਮਿਲਿਆ ਜੀ, ਮੈਂ ਫਿੰਗਰ 'ਤੇ ਫੁੱਟਬਾਲ ਘੁਮਾਇਆ ਸੀਗਾ ਅਤੇ ਛੇ ਮਿੰਟ ਕੁਛ ਸੈਕਿੰਡ ਦਾ ਅਤੇ ਉਹ 'ਚ ਮੈਨੂੰ ਵਰਲਡ ਰਿਕਾਰਡ ਦਾ ਵੀ ਮਿਲਿਆ।
ਇਹ ਰਿਕਾਰਡ ਹੈ ਪੂਰਾ ਵਰਲਡ ਦਾ?
ਇਹ ਹਾਂਜੀ, ਵਰਲਡ ਰਿਕਾਰਡ ਦਾ ਸੀਗਾ ਅਤੇ ਗਿਨੀਸ ਬੁੱਕ ਵਿੱਚ ਮੈਂ ਸਬਮਿਟ ਕੀਤਾ, ਉਹਨਾਂ ਦਾ ਹਜੇ ਅਪੀਲ ਨਹੀਂ ਆਈ ਅਤੇ ਬਾਕੀ ਦੋ ਜਿਹੜੀਆਂ ਬੁੱਕ ਸੀਗੀਆਂ ਉਹਨਾਂ ਨੇ ਮੈਨੂੰ ਅਪੀਲ ਕਰ ਦਿੱਤਾ ਜੀ।
ਹੁਣ ਤੁਸੀਂ ਸਰਕਾਰੀ ਜੌਬ ਨਹੀਂ ਕਰ ਰਹੇ ਹੋ, ਤੁਹਾਨੂੰ ਮਿਲਿਆ ਨਹੀਂ ਕੋਈ ਸਰਕਾਰੀ ਜੌਬ, ਕੀ ਕਰਾਂ?
ਸਰਕਾਰੀ ਜੋਬ ਜੀ ਹੁਣ ਥੋੜ੍ਹੀ ਜਿਹੀ ਉਮਰ ਆਪਣੀ ਜ਼ਿਆਦਾ ਹੋ ਗਈ ਆ ਅਤੇ ਹੁਣ ਭਰਤੀਆਂ।
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਉਮਰ ਜੀ ਮੇਰੀ ਹੋ ਗਈ ਆ ਛੱਬੀ ਸਾਲ ਜੀ।
ਅੱਛਾ, ਸਰਕਾਰੀ ਜੌਬ ਹੈ ਨਹੀਂ ਕਹੀਂ ਤੁਹਾਡੇ ਲਈ?
ਸਰਕਾਰੀ ਜੋਬ ਮਿਲਦੀ ਨਹੀਂ ਜੀ, ਪਹਿਲਾਂ ਲੋਕਡਾਊਨ ਲੱਗ ਗਿਆ ਸੀਗਾ ਉਦੋਂ, ਫਿਰ ਉਦੋਂ ਬੰਦ ਹੋ ਗਈ ਸੀ, ਫਿਰ ਉਮਰ ਲੰਘ ਗਈ ਜੀ।
ਹੁਣ ਤੁਸੀਂ YouTube 'ਤੇ ਵੀ ਤੁਸੀਂ ਪ੍ਰਾਪਤ ਕੀਤੇ, ਇਹ ਕਿਸ ਤਰ੍ਹਾਂ ਤੁਸੀਂ ਪ੍ਰਾਪਤ ਕੀਤਾ?
YouTube ਤੋਂ ਜੀ ਮੈਂ ਮਤਲਬ ਇਹ ਵੀਡੀਓ ਬਣਾ ਦਿੰਦਾ ਜਿਹੜੀਆਂ।
ਫੁੱਟਬਾਲ ਦੀਆਂ?
ਹਾਂਜੀ, ਉਹ ਮੈਂ YouTube 'ਤੇ ਵੀ ਅਪਲੋਡ ਕਰਦਾ ਸੀ, ਉੱਤੇ ਮੈਨੂੰ ਸਬਸਕ੍ਰਾਈਬ ਆਉਂਦੇ ਸੀਗੇ ਅਤੇ ਮੇਰਾ ਜਿੱਦਾਂ ਕਿ ਤਿੰਨ ਲੱਖ ਦੇ ਕਰੀਬ ਸਬਸਕ੍ਰਾਈਬਰ ਹੋ ਗਏ ਆ ਅਤੇ ਮੈਨੂੰ YouTube ਦਾ ਮਿਲਿਆ ਸੀ।
ਹੂੰ। ਹਾਂ, ਕਿਹੜੇ ਕਿਹੜੇ ਟੈਲੈਂਟ ਤੁਸੀਂ ਕਰਦੇ ਹੋ ਫੁੱਟਬਾਲ ਦੇ ਨਾਲ?
ਫੁੱਟਬਾਲ ਦੇ ਉੱਪਰ ਜੀ ਮੈਂ ਲਾਈਕ ਫੁੱਟਬਾਲ ਨੂੰ ਜੇ ਤਿੰਨ ਫੁੱਟਬਾਲ ਆ ਜਿਹੜੇ ਲਗਾਤਾਰ ਸਪਿਨ ਕਰ ਲੈਂਦਾ ਆ, ਦੋ ਹੱਥਾਂ 'ਚ ਫੜ ਕੇ ਅਤੇ ਇੱਕ ਮੈਂ ਉਹ ਅਟੈਚ ਕਰਕੇ ਤਿੰਨ।
ਮੂੰਹ 'ਚੋਂ।
ਹਾਂਜੀ।
ਅੱਛਾ ਜੀ, ਔਰ ਕੀ ਕੀ ਕਰ ਲੈਂਦੇ ਹੋ?
ਹੋਰ ਜੀ, ਮੈਂ ਫੁੱਟਬਾਲ ਦੇ ਉੱਪਰ ਬੈਲੈਂਸ ਕਰਕੇ ਅਤੇ ਜਿਹੜਾ ਫੁੱਟਬਾਲ ਆ ਉਹ ਟੀ ਸ਼ਰਟ ਆਪਣੀ ਰਿਮੂਵ ਕਰਦਾ ਹੁੰਦਾ ਆ ਅਤੇ ਇਹਦਾ ਮੈਂ ਇਹਦਾ ਵੀ ਇੱਕ ਰਿਕਾਰਡ ਬਣਾਇਆ, ਇੱਕ ਮਿੰਟ ਵਿੱਚ ਨੌ ਜਰਸੀਆਂ ਰਿਮੂਵ ਕੀਤੀਆਂ ਸੀਗੀਆਂ ਅਤੇ ਉਹ ਵੀ ਮੈਂ ਸਬਮਿਟ ਕੀਤਾ, ਉਹ ਵੀ ਉਹਦਾ ਵੀ ਰਿਕਾਰਡ ਮੈਨੂੰ ਮਿਲ ਸਕਦਾ।
ਹੂੰ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਖਾਸ ਕਰਕੇ ਇਸ ਏਰੀਏ 'ਚ ਬਹੁਤ ਨਸ਼ੇ ਦਾ ਅ, ਲਿਪਤ ਹੈ, ਤੁਸੀਂ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਇਹ ਉਹਨਾਂ ਨੂੰ ਤਾਂ ਜੀ ਇਹੀ ਸੁਨੇਹਾ ਆ ਅਤੇ ਆਪਣੇ ਗਰਾਊਂਡ ਨਾਲ ਜੁੜੋ ਅਤੇ ਕੋਈ ਵੀ ਤੁਸੀਂ ਸਪੋਰਟਸ ਕਰ ਸਕਦੇ ਆ ਜਿਹਦੇ ਨਾਲ ਤੁਸੀਂ ਨਸ਼ੇ ਤੋਂ ਦੂਰ ਰਹਿ ਸਕਦੇ ਆ ਅਤੇ ਆਪਣਾ ਜਿਹੜਾ ਤੁਸੀਂ ਟਰਾਈ ਕਰ ਸਕਦੇ ਕਿਸੇ ਵੀ ਸਪੋਰਟਸ ਵਿੱਚ ਜਿਹ 'ਚ ਤੁਹਾਡੀ ਰੁਚੀ ਹੈਗੀ ਆ।
ਹਾਂ, ਤੁਸੀਂ ਇਸ ਪਾਸੇ ਆਏ, ਇਸ ਵਿੱਚ ਪ੍ਰੇਰਨਾ ਜ਼ਿਆਦਾ ਕਿਸ ਦਾ ਹੈ?
ਇਹਦੇ ਵਿੱਚ ਪ੍ਰੇਰਨਾ ਤਾਂ ਜੀ ਮੈਨੂੰ ਉੱਦਾਂ ਬਚਪਨ ਤੋਂ ਹੀ ਸ਼ੌਂਕ ਸੀਗਾ ਅਤੇ ਮੈਨੂੰ ਘਰਦਿਆਂ ਦੀ ਵੀ ਪੂਰੀ ਸਪੋਰਟ ਸੀਗੀ ਅਤੇ ਜਿੱਥੇ ਵੀ ਮੈਂ ਜਾਣਾ ਅਤੇ ਮੇਰੇ ਦਾਦਾ ਜੀ ਵੀ ਮੇਰੇ ਨਾਲ ਜਾਂਦੇ ਰਹਿੰਦੇ ਸੀਗੇ।
ਜਦ ਤੁਸੀਂ ਫੁੱਟਬਾਲ ਖੇਡਦੇ ਹੋ ਜਾਂ ਫੁੱਟਬਾਲ ਘਰ ਪ੍ਰੈਕਟਿਸ ਕਰਦੇ ਹੋ, ਦਾਦਾ ਜੀ ਬਹੁਤ ਸਪੋਰਟ ਕਰਦੇ ਆ ਤੁਹਾਨੂੰ? ਕਈ ਵੀਡੀਓ ਦੇਖਿਆ ਉਹਨਾਂ ਨੂੰ ਮੈਂ।
ਹਾਂਜੀ, ਸਾਰੇ ਘਰ ਦੇ। ਹਾਂਜੀ ਹਾਂਜੀ, ਸਾਰੇ ਘਰ ਦੇ ਸਪੋਰਟ ਕਰਦੇ ਆ ਅਤੇ ਪਿੰਡ ਦੇ ਵੀ ਮੈਨੂੰ ਬਹੁਤ ਸਪੋਰਟ ਕਰਦੇ ਆ ਜੀ।
ਹਾਂ, ਕਿਤਨੇ ਬ੍ਰਦਰ ਹੋ ਤੁਸੀਂ?
ਬ੍ਰਦਰ ਜੀ, ਅਸੀਂ ਦੋ ਬ੍ਰਦਰ ਹਾਂ ਜੀ।
ਦੂਜਾ ਬ੍ਰਦਰ ਕਿੱਥੇ ਹੈ?
ਦੂਜਾ ਬ੍ਰਦਰ ਮੇਰਾ ਫੋਰਨ 'ਚ ਆ ਜੀ, ਕੈਨੇਡਾ 'ਚ।
ਤੁਸੀਂ ਵੱਡੇ ਹੋ, ਛੋਟੇ ਹੋ?
ਮੈਂ ਵੱਡਾ ਹੈ ਜੀ, ਉਹ ਛੋਟਾ ਹੈ।
ਅੱਛਾ, ਛੋਟਾ ਬਾਹਰ ਗਿਆ हुआ है।
ਹਾਂਜੀ।
और घर में कौन कौन है?
ਘਰ 'ਚ ਮੰਮੀ ਡੈਡੀ ਅਤੇ ਦਾਦਾ ਜੀ ਆ ਅਤੇ ਚਾਚੀ ਜੀ ਆ।
ਅੱਛਾ
ਹਾਂਜੀ, ਡੈਡੀ ਮੇਰੇ ਟਰੱਕ ਚਲਾਉਂਦੇ ਆ ਜੀ।
ਅੱਛਾ, ਉਹ ਕਿਤੇ punjab 'ਚ ਚਲਾਉਂਦੇ ਆ?
ਉਹ punjab ਤੋਂ ਬਾਹਰ ਲੌਂਗ ਰੂਟ 'ਤੇ ਰਹਿੰਦੇ ਆ ਜੀ।
ਲੌਂਗ ਰੋਡ।
ਹਾਂਜੀ।
ਇਹ ਸਰਕਾਰ ਦੇ ਕੀ ਮੰਗ ਕਰਦੇ ਹੋ ਤੁਸੀਂ? ਇਤਨਾ ਅੱਛੇ ਖਿਲਾੜੀ ਵੀ ਹੋ, ਅੱਛੇ ਫੁੱਟਬਾਲਰ ਹੋ, ਸਰਕਾਰ ਤੇ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਸਰਕਾਰ ਤੋਂ ਜੀ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਕੋਈ ਮਤਲਬ ਕੋਈ ਜੋਬ ਦੇ ਦਿਓ, ਇੱਦਾਂ ਲਾਈਕ ਜਿੱਦਾਂ ਓਪਰਚੁਨਿਟੀ ਦੇਣੀ ਚਾਹੀਦੀ ਜਿਹੜੇ ਪਲੇਅਰ ਖੇਡਦੇ ਆ ਅਤੇ ਜਿਹੜੇ ਜ ਮਤਲਬ ਪਲੇਅਰ ਬਾਹਰ ਨੂੰ ਚੱਲ ਜਾਂਦੇ ਆ ਕਿ ਜੋਬ ਨਹੀਂ ਮਿਲਦੀ, ਅਤੇ ਉਹਨਾਂ ਲਈ ਕੁਛ ਨਾ ਕੁਛ ਉਹਨਾਂ ਨੂੰ ਕਰਨਾ ਚਾਹੀਦਾ।
ਨਹੀਂ, punjab ਸਰਕਾਰ ਤਾਂ ਬਹੁਤ ਜਿਹੜੇ ਸਪੋਰਟਸ ਖਿਲਾੜੀ ਵਾਸਤੇ ਬਹੁਤ ਹੀ ਫਾਇਦੇਮੰਦ ਨੇ ਔਰ ਲੋਕਾਂ ਨੂੰ ਰੋਜ਼ਗਾਰ ਵੀ ਦੇ ਰਹੇ। ਪੰਜਾਹ ਹਜ਼ਾਰ ਉਹ ਕਹਿ ਰਹੇ ਕਿ ਰੋਜ਼ਗਾਰ ਦੇ ਚੁੱਕੇ। ਕਿਆ ਤੁਹਾਨੂੰ ਰੋਜ਼ਗਾਰ ਮਿਲਿਆ ਨਹੀਂ ਕਿ ਕੀ ਤੁਸੀਂ ਕੋਸ਼ਿਸ਼ ਨਹੀਂ ਕੀਤੀ?
ਕੋਸ਼ਿਸ਼ ਵੀ ਕੀਤੀ ਆ ਜੀ, ਪਰ ਉਹ ਸਪੋਰਟਸ ਕੋਟੇ 'ਚ ਨਹੀਂ ਮਿਲ ਰਹੀ ਕੋਈ ਜੋਬ। ਸਪੋਰਟਸ ਕੋਟੇ 'ਚ ਭਰਤੀਆਂ ਨਿਕਲਣੀਆਂ, ਲਾਈਕ ਜਿੱਦਾਂ punjab ਪੁਲਿਸ ਦੀ ਟੀਮ ਆ, ਉਹਨਾਂ ਦੀਆਂ ਭਰਤੀਆਂ ਨਿਕਲ ਰਹੀਆਂ ਆ ਅਤੇ ਜਿੱਦਾਂ ਆਰ ਸੀ ਐਫ ਦੀ ਨਿਕਲੀ ਸੀਗੀ, ਉਹ 'ਚ ਏਜ ਲਿਮਟ ਸੀਗੀ, ਉਹ 'ਚ ਮੈਂ ਭਰ ਨਹੀਂ ਸਕਿਆ ਜੀ।
ਹੁਣ ਤੁਸੀਂ ਕੋਸ਼ਿਸ਼ ਕਰੋਗੇ ਕੋਈ ਲਗਾਤਾਰ ਇਸ ਤਰ੍ਹਾਂ ਕੋਈ ਕਿਸੇ ਸਰਕਾਰ ਦੇ ਵਾਲੇ ਤੁਸੀਂ ਅਮ, ਕਿਸੇ ਨੂੰ ਮਿਲੇ ਤੁਸੀਂ ਇਸ ਬਾਰੇ ਬਾਬਤ?
ਸਰਕਾਰ ਨੂੰ ਕੋਸ਼ਿਸ਼ ਤਾਂ ਜੀ ਮੈਂ ਜਿੱਦਾਂ ਲਾਈਕ ਕੋਈ ਜੋਬ ਨਿਕਲਦੀ ਮੈਂ ਭਰਦਾ ਰਹਿੰਦਾ ਆ ਅਤੇ ਜਿਹੜੇ ਨੋਰਮਲ ਜੋਬ ਆ ਲਾਈਕ ਬਿਨਾਂ ਸਪੋਰਟਸ ਕੋਟੇ ਤੋਂ, ਅਤੇ ਉਹ 'ਚ ਪਹਿਲਾਂ ਪੇਪਰ ਹੁੰਦਾ ਆ, ਪੇਪਰ ਵੀ ਮੈਂ ਦੋ ਵਾਰੀ ਭਰਿਆ ਆ ਅਤੇ ਉਹ 'ਚ ਥੋੜ੍ਹੇ ਜਿਹੇ ਜਿੱਦਾਂ ਲਾਈਕ ਨੰਬਰ ਜਿਹਨਾਂ ਦੇ ਜ਼ਿਆਦਾ ਹੁੰਦੇ ਉਹਨਾਂ ਨੂੰ ਪਹਿਲਾਂ ਦਿੰਦੇ ਆ ਪਹਿਲ ਅਤੇ ਫਿਰ ਅੱਗੇ ਫਿਜ਼ੀਕਲ ਲਈ ਤਾਂ ਉਹ ਬੁਲਾਉਂਦੇ ਨਹੀਂ ਹੈਗੇ ਉਹਨਾਂ ਨੂੰ ਜਿਹੜੇ।
ਹੂੰ। ਚਲੋ, ਹੁਣ ਤੁਸੀਂ ਪ੍ਰੈਕਟਿਸ ਕਰਦੇ ਹੋ ਫੁੱਟਬਾਲ ਦਾ?
ਫੁੱਟਬਾਲ ਦੀ ਹਾਂਜੀ ਪ੍ਰੈਕਟਿਸ ਕਰਦਾ, ਜਿੱਦਾਂ daily ਮੈਚ ਚੱਲਦੇ ਰਹਿੰਦੇ ਆ ਪਿੰਡਾਂ ਦੇ ਜਾਂ ਆਲ ਓਪਨਾਂ ਦੇ, ਉੱਥੇ ਫਿਰ ਜਾਂਦੇ ਰਹੀਦਾ ਜੀ।
ਜਾਂਦੇ ਰਹਿੰਦੇ ਹੋ।
ਹਾਂਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ, ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।